ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਧਮਾਕਾ ਹੋ ਗਿਆ ਜੀ ਕਾਂਗਰਸ ਦੇ ਵਿਹੜੇ ਵਿੱਚ। ਫੀਲਿੰਗਾਂ ਬਹੁਤ ਵੱਡੀਆਂ ਲਈਆਂ ਸੀ, ਅਸੀਂ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਵਾਂਗੇ, ਜੈਕਟਾਂ ਜੂਕਟਾਂ ਸਮਾਈ ਬੈਠੇ ਸੀ ਬਹੁਤ ਮਹਿੰਗੀਆਂ, ਪਰ ਸੁਖਪਾਲ ਸਿੰਘ ਖਹਿਰੇ ਨੇ ਚੰਦ ਚਾੜਤਾ, ਪੋਲ ਨਿਕਲ ਗਈ। ਮੈਨੂੰ ਲੱਗਦਾ ਵੀ ਮਜੀਠੀਆ ਸਾਹਿਬ ਦੇ ਨਾਲ ਤਾਰਾਂ ਜੁੜੀਆਂ ਨਾ ਹੋਣ ਕਿਤੇ। ਮੈਂ ਜਿਹੜੀ ਗੱਲ ਕਰਨ ਲੱਗਾ, ਖਹਿਰਾ ਸਾਹਿਬ ਨੇ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ। ਈਡੀ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਇੱਕ ਪਰਚਾ ਦਰਜ ਕੀਤਾ ਸੀ, ਜਾਣੀ ਕਿ ਮਾਮਲਾ ਦਰਜ ਕੀਤਾ ਸੀ, ਤੇ ਉਹ ਮਾਮਲਾ ਕੇਸ ਰੱਦ ਕਰਾਉਣ ਵਾਸਤੇ ਪਟੀਸ਼ਨ ਪਾਈ ਸੀ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਵਿੱਚ। ਤੁਸੀਂ ਪਹਿਲਾਂ ਇਹਨਾਂ ਦੀ ਅਕਲ ਦੇਖੋ। ਈਡੀ ਇੱਕ ਭਾਰਤ ਦੀ ਮੰਨੀ ਪਰਮੰਨੀ ਏਜੰਸੀ ਹੈ ਤੇ ਉਹਨੂੰ ਇਹ ਚੈਲੰਜ ਕਰਦਾ ਸੀ ਗੁੰਡਾਗਰਦੀ, ਜਾਣੀ ਕਿ ਹਾਈ ਕੋਰਟ ਦਾ ਡਰ ਪਾਉਣਾ ਚਾਹੁੰਦਾ ਸੀ, ਪਰ ਉਹਨਾਂ ਨੇ ਜਿਹੜੀ ਪਟੀਸ਼ਨ ਪਾਈ ਸੀ ਨਾ, ਖਾਰਜ ਕਰਤੀ। ਕਿਉਂ ਖਾਰਜ ਕੀਤੀ? ਅਗਲਿਆਂ ਨੇ ਤਾਰਾਂ ਮਜੀਠੀਏ ਦੇ ਘਰੋਂ ਤਾਰ ਸੁੱਟ ਕੇ ਜੋੜੀਆਂ ਹੋਈਆਂ ਸੀ ਵੀ ਜਿਹੜੇ ਬੈਗ ਉਧਰ ਲੰਘੇ ਨੇ ਹਜ਼ਾਰ ਹਜ਼ਾਰ ਦੇ, ਦੋ ਦੋ ਹਜ਼ਾਰ ਦੇ ਨੋਟਾਂ ਵਾਲੇ, ਵੀ ਇੱਧਰ ਵੀ ਆਏ ਨੇ, ਕੰਧ ਉੱਪਰ ਦੀ ਟਪਾਏ ਹੋਣਗੇ, ਤਾਂ ਪਟੀਸ਼ਨ ਰੱਦ ਕੀਤੀ ਹੈ ਤੁਹਾਡੇ ਮੁੱਖ ਬੁਲਾਰੇ ਖਹਿਰਾ ਸਾਹਿਬ ਦੀ। ਅੱਛਾ, ਜਦੋਂ ਨਾ ਇਹ ਬੋਲਦੇ ਨੇ ਉਦੋਂ ਵੈਸੇ ਪੰਜਾਬ ਦੇ ਕੁਝ ਲੋਕ ਤਾਂ ਸਮਝ ਚੁੱਕੇ ਨੇ ਵੀ ਇਹ ਬੜਬੋਲਾ ਬੰਦਾ ਹੈ, ਜਿੱਧਰ ਜਾਂਦਾ ਹੈ ਪੱਟੀ ਮੇਸ਼ ਕਰ ਦਿੰਦਾ ਹੈ, ਪੱਟੀ ਮੇਸ਼, ਯਾਨੀ ਕਿ ਜਿਹੜੀ ਪਾਰਟੀ ਵਿੱਚ ਵੜ ਜੇ ਉਹਨੂੰ ਛਿੱਤਰੋ ਛਿੱਤਰੀ ਕਰਾ ਦਿੰਦਾ ਹੈ, ਥੱਪੜੋ ਥੱਪੜੀ ਕਰਾ ਦਿੰਦਾ ਹੈ। ਉਹ ਹਾਲ ਇਹਦੇ ਨੇ। ਤੇ ਹੁਣ ਕਾਂਗਰਸ ਵਾਲੇ ਵੀ ਸੋਚਣਗੇ ਵੀ ਵਧੀਆ ਸੀ ਝਾੜੂ ਵਿੱਚ ਰਹਿੰਦਾ, ਕਿਉਂ ਲੈ ਕੇ ਆਏ ਇੱਧਰ, ਹੁਣ ਪੱਟੀ ਮੇਸ ਕਰਾਓ। ਹੁਣ ਇਹਦੀ ਗ੍ਰਿਫਤਾਰੀ ਹੋਣੀ ਹੈ ਜੀ।
ਮਜੀਠੀਏ ਦਾ ਸਾਥੀ ਬਣਾਉਣਗੇ। ਨਾਭਾ ਜੇਲ੍ਹ ਦੇ ਵਿੱਚ ਨਾ ਉਹ ਬੈਰਕ ਵੱਡੀ ਹੈ, ਉਹਦੇ ਵਿੱਚ ਵਿਚਾਲੇ ਕੰਧ ਕੱਢ ਕੇ ਦੋ ਬੈਰਕਾਂ ਬਣਾਉਣਗੇ, ਤੇ ਜਿਹੜੀ ਕੰਧ ਕੱਢਣਗੇ ਉਹਦੇ ਵਿੱਚ ਘਰਾਂ ਵਿੱਚ ਨਹੀਂ, ਰਸੋਈ ਵਿੱਚ ਰੱਖਿਆ ਹੁੰਦਾ ਉਹ ਮੋਗਾ ਕਹਿੰਦੇ ਵੈਸੇ ਤਾਂ ਉੱਦਾਂ, ਵੈਸੇ ਉੱਦਾਂ ਕੀ ਕਹਿੰਦੇ ਉਹਨੂੰ ਪਤਾ ਨਹੀਂ, ਟਾਕੀ ਲਾ ਕੇ ਰੋਟੀ ਰਾਟੀ ਬਣਾਉਣ ਵਾਸਤੇ ਉਧਰ ਦੀ ਕੌਲੀ ਦਾਲ ਦੀ ਬਾਟੀ, ਦੋ ਰੋਟੀਆਂ ਲੰਘ ਜਾਇਆ ਕਰਨਗੇ ਵੀ ਤੈਂ ਖਾ ਲਈ, ਮੈਂ ਖਾ ਲਈ, ਪਾਣੀ ਪੀ ਲਿਆ, ਮੈਂ ਪੀ ਲਿਆ। ਸਾਥੀ ਬਣਾਉਣਗੇ ਨਾਭਾ ਜੇਲ੍ਹ ਦੇ ਵਿੱਚ। ਲੱਛਣ ਲੱਗਦੇ ਨੇ। ਲੱਛਣ ਕੀ ਲੱਗਦੇ ਨੇ? ਜਦੋਂ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਨੇ ਪਟੀਸ਼ਨ ਜਿਹੜੀ ਪਾਈ ਸੀ ਉਹ ਖਾਰਜ ਕਰਤੀ, ਰੱਦ ਕਰਤੀ, ਫਿਰ ਗ੍ਰਿਫਤਾਰੀ ਹੋਣੀ ਹੋਣੀ ਹੈ। ਅਗਲੇ ਪੁੱਛਣਗੇ ਵੀ ਖਹਿਰਾ ਸਾਹਿਬ, ਜਿਹੜਾ ਛੇ ਕਰੋੜ ਰੁਪਈਆ ਕਾਕਾ ਜੀ ਦੇ ਵਿਆਹ ਤੇ ਲਾਇਆ, ਉਹਦਾ ਬਿੱਲ ਬੁੱਲ ਕੋਈ ਹੈ ਨਹੀਂ, ਉਹ ਪੈਸਾ ਕਿੱਥੋਂ ਆਇਆ ਸੀ? ਫਿਰ ਦੱਸਣਾ ਪਊ, ਉਹਦਾ ਜੀ ਚਿੱਟੇ ਦੇ ਪੈਸੇ ਸੀ, ਪੰਜ ਕਿਲੋ ਵੇਚਿਆ ਸੀ, ਮੈਂ ਆਖਿਆ ਇੱਧਰ ਲਾ ਦਈਏ। ਇੱਦਾਂ ਹੀ ਹੋਣਾ ਹੋਊਗਾ ਇਹ। ਚਲੋ ਇੰਨੀ ਗੱਲ ਕੀਤੀ, ਪੰਜਾਬ ਦੇ ਲੋਕਾਂ ਤੱਕ ਗੱਲ ਪਹੁੰਚ ਜਾਣੀ ਹੈ ਵੀ ਇਹ ਮੇਨ ਜਿਹਾ ਬੁਲਾਰਾ ਹੈ, ਨਿਧੜਕ ਜਿਹਾ ਬੁਲਾਰਾ ਹੈ। ਜਦੋਂ ਵੀ ਬੋਲਣਾ ਇਹਨੇ ਭੰਡ, ਸ਼ਰਾਬੀ, ਭੰਤ ਇੱਦਾਂ ਬੋਲਦਾ ਸੀ। ਹੁਣ ਇਹੀ ਬੋਲੀ ਜਿਹੜੀ ਹੈ ਇਹਨੇ ਈਡੀ ਨੂੰ ਬੋਲੀ ਹੈ। ਇਹੀ ਬੋਲੀ ਤੋਂ ਭਾਵ ਕੀ ਹੈ? ਵੀ ਜਦੋਂ ਸਬੂਤਾਂ ਦੇ ਆਧਾਰ ਤੇ ਤੇਰੇ ਤੇ ਪਰਚਾ ਹੋਇਆ, ਤੈਨੂੰ ਰੰਗੇ ਹੱਥੀਂ ਅਗਲਿਆਂ ਨੇ ਲੈਣ ਦੇਣ ਕਰਦੇ ਨੂੰ ਫੜ ਲਿਆ, ਕਰੋੜਾਂ ਰੁਪਈਆ ਤੂੰ ਆਪਣੇ ਮੁੰਡੇ ਦੇ ਵਿਆਹ ਤੇ ਲਾਇਆ, ਕੋਈ ਬਿੱਲ ਨਹੀਂ ਹੈਗਾ, ਸਾਰੇ ਸਬੂਤ ਅਗਲੇ ਕੋਲੇ ਹੈਗੇ, ਤੂੰ ਚੈਲੰਜ ਕਰਨ ਲੱਗਾ ਸੀ। ਹੁਣ ਜਿਹੜੇ ਈਡੀ ਦੇ ਵਿੱਚ ਅਫਸਰ ਨੇ ਵੱਡੇ ਵੱਡੇ, ਉਹਨਾਂ ਨੂੰ ਕਿਤੇ ਪਤਾ ਨਹੀਂ ਇਹਨਾਂ ਗੱਲਾਂ ਦਾ? ਕਿੰਨੇ ਕੁ ਪੜ੍ਹੇ ਲਿਖੇ ਹੋ ਤੁਸੀਂ? ਐਂ ਤਾਂ ਹੁਣ ਟੁੱਟੀ ਭੱਜੀ ਇੰਗਲਿਸ਼ ਤਾਂ ਮੈਂ ਵੀ ਬੋਲ ਲੈਂਦਾ, ਸਾਰੇ ਬੋਲ ਲੈਂਦੇ ਆ, ਐਂ ਥੋੜ੍ਹੀ ਗੱਲ ਬਣਦੀ ਹੁੰਦੀ ਹੈ। ਉਹ ਜਿਵੇਂ ਕੈਨੇਡਾ ਵਿੱਚ ਟਰੱਕ ਡਰਾਈਵਰ ਕੋਈ ਫੜਿਆ, ਉਹਨੇ ਇੱਕ ਵਾਰੀ ਕਿਹਾ ਵਟ you problem, problem ਨਹੀਂ ਸਿੱਧੀ ਕਿਹਾ, what you what you problem. ਉਹ ਗੋਰੇ ਸੀ, ਉਹਨਾਂ ਨੇ ਪੂਰਾ ਜਿਹੜਾ ਲਾਇਸੈਂਸ ਦਾ ਐਗਜ਼ਾਮ ਹੁੰਦਾ ਉਹ ਕੱਢ ਕੇ ਮੂਹਰੇ ਕਰਤਾ। ਫਿਰ ਕੁਛ ਆਇਆ ਨਹੀਂ, ਅਗਲਿਆਂ ਨੇ ਹੱਥ ਕਰਕੇ ਪੁੱਠੇ ਹੱਥ ਕੜੀ ਲਾ ਲਈ, ਕਹਿੰਦੇ ਚਲੋ ਜੀ ਠੀਕ ਹੈ। ਇਹ ਪੰਜਾਬ ਦੇ ਲੋਕਾਂ ਨੂੰ ਟੁੱਟੀ ਭੱਜੀ ਇੰਗਲਿਸ਼ ਬੋਲ ਕੇ ਨਾ ਮੂਰਖ ਬਣਾਉਣਾ ਬੜਾ ਸੌਖਾ ਹੈ। ਈਡੀ ਨੂੰ ਤੇ ਹਾਈ ਕੋਰਟ ਨੂੰ ਮੂਰਖ ਨਹੀਂ ਬਣਾਇਆ ਜਾ ਸਕਦਾ। ਸਮਝੋ ਥੋੜ੍ਹਾ ਜਿਹਾ, ਮੇਰਾ ਕਹਿਣ ਦਾ ਮਤਲਬ ਕੀ ਹੈ, ਪੰਜਾਬ ਦੇ ਲੋਕੋ ਸਮਝੋ ਵੀ ਇਹ ਲੋਕ ਬੇਵਕੂਫ ਬਣਾਉਂਦੇ ਨੇ ਸਾਨੂੰ, ਬੇਵਕੂਫ। ਇਹ ਵੀ ਮਜੀਠੀਏ ਦਾ ਆੜੀ ਹੈ, ਆੜੀ ਹੈ ਮਜੀਠੀਏ ਦਾ ਆੜੀ। ਤੇ ਹੁਣ ਕਾਂਗਰਸ ਵਾਲੇ ਸੋਚ ਲਿਓ ਬਈ, ਟਿਕਟ ਭੁਲੱਥ ਤੋਂ ਦੇਣੀ ਹੈ ਜਾਂ ਫਿਰ ਮਾਲਵੇ 'ਚ ਮਾਨਸਾ ਤੋਂ ਦੇਣੀ ਹੈ, ਮੌੜਾਂ ਤੋਂ ਦੇਣੀ ਹੈ, ਸੰਗਰੂਰ ਤੋਂ ਦੇਣੀ ਹੈ, ਇਹ ਥੋੜ੍ਹਾ ਜਿਹਾ ਗੌਰ ਕਰ ਲਿਓ, ਕਿਉਂਕਿ ਪੱਟੀ ਮੇ ਤਾਂ ਤੁਹਾਡੀ ਕਰਤੀ ਹੈ। ਅਕਾਲੀਆਂ ਦੀ ਜੜ ਪਹਿਲਾਂ ਪੱਟੀ ਗਈ, ਮਜੀਠੀਏ ਨੇ ਪੱਟਤੀ ਤੇ ਕਾਂਗਰਸੀਆਂ ਦੀ ਖਹਿਰਾ ਪੱਟ ਦੂਗਾ। ਹੁਣ ਹੁਣ ਛਿੱਤਰ ਫਿਰੂਗਾ। ਅੱਛਾ, ਇਹ ਇਕੱਲਾ ਨਹੀਂ, ਇਹਦਾ ਇੱਕ ਜੋਗਾ ਸਿੰਘ ਹੈ ਜਿਹੜਾ ਫੜਿਆ ਹੋਇਆ ਹੈ, ਤਾਂ ਕਰਕੇ ਛਿੱਤਰ ਪੈਣਗੇ। ਉਹਨੇ ਬਹੁਤ ਕੁਝ ਬਕਤਾ, ਦੱਸਤਾ ਉਹਨੇ ਵੀ ਫਲਾਣੀ ਗੱਡੀ ਵਿੱਚ ਇੰਨੇ ਕਰੋੜ ਹੁੰਦਾ ਸੀ, ਫਲਾਣੀ ਗੱਡੀ ਵਿੱਚ ਇੰਨੇ ਕਰੋੜ ਹੁੰਦਾ ਸੀ, ਦੱਸਤਾ ਉਹਨੇ ਸਾਰਾ ਕੁਛ। ਤਾਂ ਮਾਨਯੋਗ ਹਰਿਆਣਾ ਪੰਜਾਬ ਹਾਈ ਕੋਰਟ ਨੇ ਪਟੀਸ਼ਨ ਰੱਦ ਕੀਤੀ ਹੈ, ਸਾਰਾ ਕੁਝ ਦੇਖ ਲਿਆ। ਅਗਲੇ ਨੇ ਕਹਿਤਾ ਹੋਣਾ ਜੀ ਆ ਪਿਛਲੀ ਗੱਡੀ ਵਿੱਚ ਦੋ ਕਰੋੜ ਰੱਖ ਦਿੰਦਾ ਸੀ, ਇਹਦੇ 'ਚ ਤਿੰਨ ਕਰੋੜ ਹੁੰਦਾ ਸੀ, ਫਿਰ ਮੈਂ ਲੈ ਜਾਂਦਾ ਸੀ। ਅਗਲੇ ਨੇ ਪੁੱਛ ਲਿਆ ਸਰ, ਦੱਸਤਾ ਅਗਲੇ ਨੇ। ਜੋਗਾ ਸਿੰਘ, ਜੋਗਾ ਸਿੰਘ, ਇਹ ਤਾਂ ਕਹਿੰਦਾ ਹੋਊ ਵੀ ਜੋਗਾ ਮੇਰੇ ਜੋਗਾ, ਪਰ ਨਹੀਂ, ਜੋਗਾ ਈਡੀ ਜੋਗਾ, ਜੋਗਾ ਹਾਈ ਕੋਰਟ ਜੋਗਾ। ਅਗਲੇ ਨੇ ਕਿਹਾ ਹੋਣਾ ਵੀ ਸਰਕਾਰੀ ਗਵਾਹ ਬਣ ਪੁੱਤ, ਤੈਨੂੰ ਥੋੜ੍ਹਾ ਬਹੁਤਾ ਬਖਸ਼ ਦਿਆਂਗੇ, ਤੈਨੂੰ ਥੋੜ੍ਹਾ ਬਹੁਤਾ ਬਖਸ਼ ਦਿਆਂਗੇ। ਅਗਲਾ ਬਣ ਗਿਆ। ਅਗਲਾ ਕਹਿੰਦਾ ਵੀ ਜਿੱਥੇ ਮੈਂ ਦਸ ਸਾਲ ਕੱਟਣੇ ਨੇ, ਮੈਂ ਦੋ ਸਾਲ ਕੱਟ ਕੇ ਆ ਜਾਊਂਗਾ। ਨਾਲੇ ਪੰਜ ਸੱਤ ਕਰੋੜ ਰੁਪਈਆ ਅਗਲੇ ਨੇ ਖਲ ਖੁੰਝ ਚ ਰੱਖਿਆ ਹੋਊ, ਅਗਲਾ ਉਹ ਵਰਤ ਲਊਗਾ, ਨਹੀਂ ਜੁੱਤੀਆਂ ਪੈਂਦੀਆਂ ਦੁਬਾਰੇ। ਇਹ ਮੇਰੇ ਕਹਿਣ ਦਾ ਇੱਕ ਢੰਗ ਹੈ ਜੀ, ਤਰੀਕਾ ਹੈ ਜੀ। ਉਦਾਂ ਤਾਂ ਵੈਸੇ ਜਿਹੜੇ ਲੋਕ ਸੁਣਦੇ ਆ ਸਵਾਦ ਲੈਂਦੇ ਹੁੰਦੇ ਵਧੀਆ, ਪਰ ਕਾਂਗਰਸੀਆਂ ਨੂੰ ਬੇਨਤੀ ਹੈ ਵੀ ਮਤ ਭੁਲੇਖੇ ਵਿੱਚ ਰਹੋ ਵੀ ਮਜੀਠੀਆ ਡਰੱਗ ਵੇਚਦਾ ਹੈ, ਤੁਹਾਡਾ ਬੰਦਾ ਵੀ ਵੇਚਦਾ ਜੀ। ਤੁਹਾਡਾ ਬੰਦਾ ਸੁਖਪਾਲ ਸਿੰਘ ਖਹਿਰਾ ਵੀ ਵੇਚਦਾ ਰਿਹਾ ਜੀ। ਹੁਣ ਈਡੀ ਨੇ ਸਭ ਕੁਝ ਫਰੋਲਣਾ ਹੈ, ਹਲੇ ਤਾਂ ਰੇਡ ਮਾਰਨੀ ਹੈ ਫਾਰਮਾਂ ਤੇ, ਸੋਨਾ, ਚਾਂਦੀ, ਘੜੀਆਂ, ਫਲੈਟ, ਦੁਬਈ, ਕੈਨੇਡਾ, ਅਮਰੀਕਾ ਪਹੁੰਚਣਗੇ ਅਗਲੇ। ਮੈਂ ਦੱਸੀ ਜਾਊਂ ਤੁਹਾਨੂੰ, ਹਫ਼ਤੇ ਵੀ ਦੱਸਦਿਆ ਕਰਨਾ ਵੀ ਹੁਣ ਈਡੀ ਦਿੱਲੀ ਵੱਲ ਜਾ ਰਹੀ ਹੈ, ਹੁਣ ਸ਼ਿਮਲੇ ਵੱਲ ਜਾ ਰਹੀ ਹੈ, ਹੁਣ ਦੁਬਈ ਵੱਲ ਜਾ ਰਹੀ ਹੈ। ਮੈਂ ਦੱਸ ਦਿਆ ਕਰੂੰ, ਚਿੰਤਾ ਨਾ ਕਰੋ, ਲੱਗੇ ਰਵਾਂਗੇ। ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਮਰਵਾਈ ਹੈ, ਪੰਜਾਬ ਦਾ ਪੈਸਾ ਲੁੱਟ ਕੇ ਪੰਜਾਬ ਨੂੰ ਬਰਬਾਦ ਕੀਤਾ ਹੈ, ਕੱਲੀ ਅਰਦਾਸ ਨਹੀਂ, ਉਹਨਾਂ ਦੇ ਜੜ੍ਹਾਂ ਲੋਕਾਂ ਵਿੱਚ ਪ੍ਰਚਾਰ ਕਰਕੇ ਵੀ ਪੱਟਾਂਗੇ, ਜਿਹੜਾ ਮਰਜ਼ੀ ਹੋਵੇ, ਕੋਈ ਭੁਲੇਖੇ ਵਿੱਚ ਨਾ ਰਵੇ। ਜਿੰਨਾ ਚਿਰ ਜੀਣਾ ਹੈ ਨਾ, ਐ ਬਸ ਕਹਿ ਲਈਏ ਖੰਡੇ ਦੀ ਧਾਰ ਤੇ ਨੱਚਣ ਵਾਲੀ ਗੱਲ ਹੈ।
ਚੀਕਾਂ ਮਰਵਾ ਕੇ ਛੱਡਾਂਗੇ, ਚਿੰਤਾ ਨਾ ਕਰੋ। ਇਹ ਖਹਿਰਾ ਸਾਹਿਬ ਦੀ ਕਰਤੂਤ ਦੱਸੀ ਹੈ ਤੁਹਾਨੂੰ, ਖਹਿਰਾ ਸਾਹਿਬ ਦੀ। ਕਾਂਗਰਸੀਆਂ ਨੂੰ ਵਧਾਈਆਂ ਹੋਣ ਵੀ ਤੁਹਾਡਾ ਵੀ ਇੱਕ ਬੁਲਾਰਾ ਸਾਥੀ ਨਿਕਲਿਆ ਮਜੀਠੀਆ ਸਾਹਿਬ ਦਾ। ਇਹ ਮੈਂ ਨਹੀਂ ਕਹਿੰਦਾ, ਇਹ ਸਾਰੀਆਂ ਕਰਤੂਤਾਂ ਜਿਹੜਾ ਜੋਗਾ ਸਿੰਘ ਫੜਿਆ ਉਹਨੇ ਦੱਸੀਆਂ ਨੇ ਈਡੀ ਨੂੰ। ਉਹ ਸਾਰੀ ਰਿਪੋਰਟ ਗਈ ਹੈ ਮਾਨਯੋਗ ਹਰਿਆਣਾ ਪੰਜਾਬ ਨਹੀਂ ਪੰਜਾਬ ਹਰਿਆਣਾ ਹਾਈਕੋਰਟ ਦੇ ਵਿੱਚ। ਫਿਰ ਜੱਜ ਸਾਹਿਬ ਨੇ ਜਿਹੜੀ ਪਟੀਸ਼ਨ ਪਾਈ ਸੀ ਉਹ ਰੱਦ ਕਰਤੀ, ਕਹਿੰਦੇ ਭਗਾ ਕੇ ਮਰੋ ਬਾਹਰ ਇਹਨੂੰ, ਇਹ ਤਾਂ ਆਪ ਕਹਿੰਦੇ ਮਜੀਠੀਆ ਵਾਲਾ ਕਤੀੜ ਹੀ ਹੈ। ਸਮਝ ਆਈ ਗੱਲ ਦੀ? ਹੁਣ ਮੁੱਖ ਮੰਤਰੀ ਕਿਹਨੂੰ ਬਣਾਓਗੇ? ਨਾ ਮੁੱਖ ਮੰਤਰੀ ਤਾਂ ਸੱਚ ਬਣਨਾ ਨਹੀਂ, ਮੁੱਖ ਬੁਲਾਰਾ ਕਿਹਨੂੰ ਬਣਾਓਗੇ? ਮੈਨੂੰ ਬਣਾ ਲਿਓ, ਮੈਂ ਵੱਧ ਬੋਲਦਾ ਇਹਦੇ ਨਾਲ। ਨਾਲੇ ਕੋਈ ਤੁਹਾਨੂੰ ਟੈਨਸ਼ਨ ਨਹੀਂ, ਕੋਈ ਨਸ਼ੇ ਦਾ ਕੇਸ ਨਹੀਂ, ਕੋਈ ਲੁੱਟ ਖੋਹ ਦਾ ਕੇਸ ਨਹੀਂ, ਐ ਵਧੀਆ ਬੋਲਿਆ ਕਰੋ ਟਿਕਾ ਕੇ। ਪਰ ਸਰਕਾਰ ਬਣਾਉਣ ਦੀ ਗਰੰਟੀ ਨਹੀਂ ਦਿੰਦਾ, ਉੱਦਾਂ ਬੁਲਾਰਾ ਬਲੂਰਾ ਲਾ ਦਿਓ ਮਾੜਾ। ਇੰਨੇ ਕੁ ਤੁਹਾਨੂੰ ਬੇਨਤੀ ਕਰਦਾ ਵੀ ਤੁਹਾਡਾ ਮੇਨ ਬੁਲਾਰਾ ਹੁਣ ਫੜਿਆ ਜਾਊ, ਹੁਣ ਛਿੱਤਰ ਪੈਣਗੇ, ਹੁਣ ਚੀ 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 ਕਰੂ। ਨਾਭੇ ਜੇਲ੍ਹ ਵਿੱਚ, ਨਾਭੇ ਜੇਲ੍ਹ ਵਿੱਚ ਜਿਹੜੀ ਬੈਰਕ ਵੱਡੀ ਹੈ ਨਾ, ਵਿਚਾਲ ਦੀ ਕੰਧ ਕੱਢਣਗੇ, ਕੰਧ ਨਹੀਂ ਉਹ ਸਰੀਏ ਦਾ ਲਾਉਣਗੇ ਜਾਲ ਜਿਹਾ ਵੱਡਾ ਸਾਰਾ। ਇੱਕ ਪਾਸੇ ਮਜੀਠੀਏ ਦਾ ਗੱਦਾ, ਇੱਕ ਪਾਸੇ ਖਹਿਰੇ ਦਾ ਗੱਦਾ। ਉੱਦਾਂ ਸੌਖਾ ਹੋ ਜੂ, ਖਹਿਰੇ ਦੇ ਘਰ ਵਾਲੀ ਤੇ ਮਜੀਠੀਏ ਦੇ ਘਰ ਵਾਲੀ ਦੋਨੋਂ ਇੱਕ ਗੱਡੀ 'ਚ ਜਾਇਆ ਕਰਨਗੇ ਮੁਲਾਕਾਤ ਕਰਨ ਵਾਸਤੇ, ਰੱਖੜੀ ਬੰਨ੍ਹਣ ਵਾਸਤੇ ਵੀ ਇਕੱਠੇ ਵਗ ਜਾਇਆ ਕਰਨਗੇ। ਇਹ ਬੇਸ਼ਰਮੀ ਦਿੱਤੀ ਹੈ ਜੀ ਤੁਹਾਨੂੰ, ਬੇਸ਼ਰਮੀ। ਜੇ ਮਾੜੀ ਮੋਟੀ ਬੇਸ਼ਰਮੀ ਆਵੇ ਤਾਂ ਇਹੋ ਜਿਹੀਆਂ ਕਤੀੜਾਂ ਨੂੰ ਪਾਰਟੀਆਂ ਤੋਂ ਬਾਹਰ ਕਰ ਦਿਓ ਤੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੀ ਗੱਲ ਕਰ ਲਓ, ਨਾ ਬੇੜਾ ਗਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।